ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਅੱਜ ਆਪਾਂ ਆਏ ਹਾਂ ਪਿੰਡ ਝੁਰੜ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਹਾਂਜੀ, ਜ਼ਿਲ੍ਹਾ ਮੁਕਤਸਰ।
ਹਾਂਜੀ, ਇਹ ਬਾਈ ਜੀ ਨੇ ਆਪਣਾ ਇੰਸਟਾ ਤੋਂ ਨੰਬਰ ਲਿਆ ਸੀ ਤੇ ਆਪਣੇ ਨਾਲ ਕੰਟੈਕਟ ਕੀਤਾ ਤੇ ਘੋੜੀ ਦੀ ਬਾਕੀ ਸਾਰੀ ਹਿਸਟਰੀ ਬਾਈ ਜੀ ਆਪ ਦੱਸਣਗੇ ਕੀ ਇਹਦਾ ਹੁਣ ਤੱਕ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਂ ਜੀ ਮੇਰਾ ਨਾਂ ਗੁਰਮੇਲ ਸਿੰਘ ਹੈ, ਪਿੰਡ ਝੋਰੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਅਸੀਂ ਨਾ ਘੋੜੇ ਦੇ ਬੱਚੇ ਵਹਿੰਦੇ ਫਿਰਦੇ ਸੀ ਡਾਕਟਰ ਸਾਹਿਬ। ਸਾਡੇ ਕੋਈ ਦੋਸਤ ਦਾ ਘੋੜਾ ਸੀ, ਉਹਦੇ ਬੱਚੇ ਵਹਿੰਦੇ ਫਿਰਦੇ ਸੀਗੇ ਤੇ ਉਹ ਅਸੀਂ ਪਿੰਡ ਗੁਰੂਸਰ ਗਏ, ਮਣੀਆਂ ਵਾਲੇ, ਮਣੀ ਆ ਮੁੰਡੇ ਦਾ ਨਾਂ ਗੁਰੂਸਰ, ਉਹਨਾਂ ਨੇ ਤੁਹਾਡਾ ਨੰਬਰ ਦਿੱਤਾ।
ਹਾਂਜੀ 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 ਹਾਂਜੀ। ਅੱਛਾ।
ਇਹ ਜਿਹੜੀ ਘੋੜੀ ਹੈ ਜੀ ਆਪਣੀ, ਜਿੱਥੋਂ ਮੈਂ ਲੈ ਕੇ ਆਇਆ ਪਥਰਾਲੇ ਤੋਂ, ਉਹਨਾਂ ਨੇ ਵੀ 1.5-2 ਸਾਲ ਇਹਦੇ ਨਾਲ ਬਹੁਤ ਹੀ ਮੱਥਾ ਮਾਰਿਆ।
ਹਾਂਜੀ ਹਾਂਜੀ
ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਘੋੜੀ ਸੂਈ ਹੈ। ਉਹਨਾਂ ਨੇ ਚਲੋ ਬੰਦਾ ਵੇਚਣ ਵਾਲਾ ਝੂਠ ਮਾਰਦਾ ਹੀ ਹੈ, ਕਹਿੰਦੇ ਜੀ ਘੋੜੀ ਸੂਈ ਹੈ, ਅਸੀਂ ਉਹਨਾਂ ਤੋਂ ਲੈ ਆਂਦੀ।
ਹਾਂਜੀ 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 ਹਾਂਜੀ
ਆ ਕੇ ਜੀ 1.5 ਸਾਲ ਹੋ ਗਿਆ ਮੈਨੂੰ ਇਹਦੇ ਨਾਲ ਪੂਰਾ ਜੱਦੋ-ਜਹਿਦ ਕਰੀ ਜਾਂਦੇ ਨੂੰ।
ਹਾਂਜੀ ਹਾਂਜੀ ਹਾਂਜੀ
3-4 ਡਾਕਟਰ ਅਸੀਂ ਬਦਲਤੇ ਤੇ ਕਈ ਡਾਕਟਰ ਵਿੱਚੋਂ ਇਹ ਵੀ ਕਹਿ ਗਏ ਵੀ ਇਹ ਘੋੜੀ ਨਹੀਂ ਸੂੰਦੀ, ਵੀ ਤੂੰ ਵੇਚ ਦੇ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਵਪਾਰੀ ਮੇਰੇ ਕੋਲੇ ਆਏ, ਉਹ ਕਹਿੰਦੇ ਜੀ ਇਹ ਤਾਂ ਖੁਸਰੀ ਹੈ ਘੋੜੀ, ਕਹਿੰਦੇ ਇਹ ਤਾਂ ਸੂਣੀ ਨਹੀਂ, ਸਾਰੀ ਉਮਰ ਹੀ ਨਹੀਂ ਸੂਣੀ।
ਹਾਂ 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 ਹਾਂ, ਕਹਿ ਦਿੰਦੇ ਆ ਜਿੱਦਾਂ ਸੁਣ।
ਚਲੋ ਜੀ ਤੁਹਾਡਾ ਸਾਥੋਂ ਮਣੀ ਵਾਲੇ ਤੋਂ ਤੁਹਾਡਾ ਨੰਬਰ ਮਿਲ ਗਿਆ ਸਾਨੂੰ ਤੇ ਤੁਹਾਡੇ ਨਾਲ ਕਨੈਕਟ ਕੀਤਾ।
ਹਾਂ ਹਾਂ ਹਾਂ। ਹਾਂਜੀ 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 ਹਾਂਜੀ।
ਇਹ ਡਾਕਟਰ ਬਲਜੀਤ ਸਿੰਘ, ਪਿੰਡ Ittanwali,
ਪਿੰਡ Ittanwali. ਹਾਂਜੀ
9815500515 ਨੰਬਰ ਹੈ ਇਹਨਾਂ ਦਾ।
ਹਾਂਜੀ
ਇਹਨਾਂ ਨਾਲ ਅਸੀਂ ਕਨੈਕਟ ਕੀਤਾ, ਇਹਨਾਂ ਨੇ ਆ ਕੇ ਘੋੜੀ ਚੈੱਕ ਕਰੀ। ਜਦੋਂ ਇਹਨਾਂ ਨੇ ਘੋੜੀ ਚੈੱਕ ਕਰੀ, ਮੈਨੂੰ ਡਾਕਟਰ ਸਾਹਿਬ ਕਹਿੰਦੇ ਵੀ ਤੈਨੂੰ 20 ਦਿਨਾਂ ਨੂੰ ਦੱਸਾਂਗੇ ਵੀ ਘੋੜੀ ਸੂਊਗੀ ਕਿ ਨਹੀਂ।
ਹਾਂਜੀ ਹਾਂਜੀ
ਇਹਨਾਂ ਨੇ 20 ਦਿਨਾਂ ਦਾ ਟ੍ਰੀਟਮੈਂਟ ਕੀਤਾ ਜੀ। ਉਹ 20 ਦਿਨਾਂ ਤੋਂ ਬਾਅਦ ਫਿਰ ਡਾਕਟਰ ਸਾਹਿਬ ਦੁਬਾਰਾ ਆਏ ਤੇ ਇਹਨਾਂ ਨੇ ਫਿਰ ਜਦੋਂ ਮੈਨੂੰ ਕਹਿੰਦੇ ਵੀ 80% ਘੋੜੀ ਸੂਊਗੀ, ਗਰੰਟੀ ਹੈ ਮੇਰੀ, ਲਿਖ ਲਓ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਟ੍ਰੀਟਮੈਂਟ 20 ਦਿਨਾਂ ਦਾ ਫਿਰ ਕੀਤਾ ਤੇ ਘੋੜੀ ਨੇ ਆਟੋਮੈਟਿਕ ਹੀ ਆਪੇ ਹੀਟ ਕੱਢੀ, ਕੋਈ ਮਤਲਬ ਟੱਟੂ ਲਿਆਉਣ ਦੀ ਲੋੜ ਨਹੀਂ ਪਈ।
ਹਾਂਜੀ। ਹਾਂ, ਪਹਿਲਾਂ ਹੀਟ ਤੇ ਹੀ ਬਹੁਤ ਜ਼ੋਰ ਲੱਗਾ ਤੁਹਾਡੇ ਤਕਰੀਬਨ ਇੱਥੇ ਸਾਰੇ।
ਬੜਾ ਜੀ ਪਹਿਲਾਂ ਹੀਟ ਹੀ ਨਹੀਂ, ਸਾਲ ਇਹਨੇ ਹੀਟ ਹੀ ਨਹੀਂ ਕੱਢੀ।
ਹਾਂ, ਹੀਟ, ਹਾਂ ਹਾਂ
ਤੇ ਜਦੋਂ ਮਤਲਬ ਇਹਨਾਂ ਨੇ ਹੀਟ ਆਪਦੀ ਆਪ ਘੋੜੀ ਨੇ ਕੱਢ ਲਈ ਤੇ ਸਾਨੂੰ ਵੀ ਹੌਸਲਾ ਹੋ ਗਿਆ।
ਹਾਂਜੀ।
ਅੱਜ ਇਹ ਘੋੜੀ ਜੀ ਆਪਣੀ 45-46 ਦਿਨਾਂ ਦੀ ਚੈੱਕ ਹੋ ਗਈ ਆ, ਗੱਭਣ ਚੈੱਕ ਹੋ ਗਈ ਆ।
ਗੱਬਣ, ਹਾਂ ਬਿਲਕੁਲ। ਮੈਂ ਵਿੱਚ ਥੋੜ੍ਹੀ ਜਿਹੀ ਗੱਲ ਐਡ ਕਰਦਾ, ਅੱਜ ਤੋਂ 20 ਦਿਨ ਪਹਿਲਾਂ ਆਪਾਂ ਚੈੱਕ ਕੀਤੀ ਸੀ 20 ਦਿਨਾਂ ਦੀ, ਹਾਂ 20 ਕਿ 26 ਦਿਨਾਂ ਦੀ।
ਹਾਂਜੀ ਹਾਂਜੀ, 26 ਕੁ ਦਿਨਾਂ ਦੀ ਮੇਰਾ ਖਿਆਲ। ਹਾਂਜੀ ਹਾਂਜੀ
ਉਦੋਂ ਬਾਈ ਜੀ ਮੈਨੂੰ ਕਹਿੰਦੇ ਸੀ ਵੀਡੀਓ ਪਾ ਦਈਏ। ਮੈਂ ਕਿਹਾ ਵੀ ਨਹੀਂ, ਹਜੇ ਨਹੀਂ, ਆਪਾਂ ਪੱਕੇ ਪੈਰੀ ਕਰਕੇ, ਰੱਬ ਨਾ ਕਰੇ ਕਿਤੇ ਮਿਸਕੈਰੇਜ ਵਗੈਰਾ ਹੋ ਜੇ 20-25 ਦਿਨਾਂ ਤੋਂ।
ਹਾਂਜੀ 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 ਹਾਂਜੀ
ਮੈਂ ਕਿਹਾ 45 ਦਿਨਾਂ ਤੋਂ ਕਨਫਰਮ ਕਰਕੇ ਫੇਰ ਆਪਾਂ ਪਾਵਾਂਗੇ।
ਹਾਂਜੀ ਹਾਂਜੀ।
ਚਲੋ ਬਾਈ ਜੀ ਨੇ ਉਹ ਸਡਨਲੀ ਕੋਈ ਡਾਕਟਰ ਬਾਈ ਜੀ ਕੋਲ ਆਇਆ, ਇਹਨਾਂ ਨੇ
ਆਹ ਮੇਰੇ ਕੋਲੇ ਘੋੜੀ ਬੱਚੇ ਵਾਲੀ ਚੈੱਕ ਕਰਨੀ ਸੀਗੀ।
ਕਰਨ ਵਾਸਤੇ ਕੋਈ ਆਇਆ ਸੀ, ਬਾਈ ਜੀ ਨੇ ਹੋਰ ਡਾਕਟਰ ਤੋਂ ਵੀ ਚੈੱਕ ਕਰਵਾਈ ਆ ਤੇ ਉਹਨਾਂ ਨੇ ਵੀ ਪਾਸ ਚੈੱਕ ਪਾਸ ਕਿਹਾ।
ਹਾਂਜੀ ਹਾਂਜੀ
ਚਲੋ ਆਪਾਂ ਤਾਂ ਦੁਬਾਰਾ ਹੱਥ ਹੁਣ ਪਾਇਆ ਹੀ ਨਹੀਂ ਤੇ ਕਿਰਪਾ।
ਹਾਂਜੀ
ਵੈਸੇ ਮੈਂ ਤਾਂ 26 ਦਿਨਾਂ ਤੋਂ ਬਾਈ ਜੀ ਨੂੰ ਕਨਫਰਮ ਕਰਤੀ ਸੀ ਤੇ ਬਾਕੀ ਬਾਈ ਜੀ ਦਾ,
ਹਾਂਜੀ। ਮੈਂ ਤਾਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦਾ ਜੀ ਤੇ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜਿਨ੍ਹਾਂ ਨੇ ਸਾਡੀ ਮਿਹਨਤ ਪੱਲੇ ਪਾਈ ਹੈ ਜੀ।
ਹਾਂ ਮਹਾਰਾਜ ਜੀ ਦਾ। ਹਾਂਜੀ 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 ਹਾਂਜੀ। ਪੱਲੇ ਬਾਈ ਬਿਲਕੁਲ ਬਿਲਕੁਲ।
ਤੇ ਬਾਕੀ ਸਭ ਤੋਂ ਉਦੋਂ ਦੂਜੇ ਨੰਬਰ ਤੇ ਡਾਕਟਰ ਸਾਹਿਬ ਦਾ, ਇਹ ਵੀ ਸਾਡੇ ਭਾ ਦਾ ਰੱਬ ਰੂਪ ਬਣ ਕੇ ਆਏ ਆ ਵੀ ਜਿਨ੍ਹਾਂ ਦੇ ਜ਼ਰੀਏ ਨਾਲ ਸਾਡੀ ਘੋੜੀ ਗੱਭਣ ਹੋ ਗਈ ਹੈ।
ਨਹੀਂ, ਹਾਂ ਚਲੋ ਕੋਈ ਗੱਲ ਨਹੀਂ ਬਾਈ ਜੀ, ਜਰੀਆ ਬਣਦਾ। ਹਾਂਜੀ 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 ਹਾਂਜੀ।
ਘੋੜੀ ਦੀ ਹਾਈਟ 64 ਇੰਚ ਹੈ ਜੀ, ਬਹੁਤ ਸਟੈਂਡਰਡ ਦੀ ਘੋੜੀ ਹੈ।
ਘੋੜੀ ਬਹੁਤ ਕਿਸੇ ਪਾਸੋਂ ਨਹੀਂ, ਚੰਗੀ ਤਰ੍ਹਾਂ ਦਿਖਾ ਦੀ, ਕਿਸੇ ਬੰਨੋਂ ਨਹੀਂ ਘੋੜੀ ਖੁੰਝੀ, ਲੈਂਥ ਵੱਲੋਂ ਨਹੀਂ, ਬੰਤਰ ਵੱਲੋਂ ਨਹੀਂ, ਕੰਨ ਵੱਲੋਂ ਨਹੀਂ।
ਹਾਂ, ਕਿਸੇ ਗੱਲੋਂ ਮਤਲਬ ਕਮੀ ਨਹੀਂ ਘੋੜੀ 'ਚ, ਲੈਂਥ ਨਹੀਂ ਹੋਣੀ। ਬਾਕੀ ਜਿਹੜਾ ਡਾਕਟਰ ਸਾਹਿਬ ਉਹਨਾਂ ਨੇ ਜਿਹੜੇ ਸਾਨੂੰ ਦੱਸਿਆ ਨਾ, ਘੋੜੀ ਹਜੇ ਤੱਕ ਸੂਈ ਨਹੀਂ, 7 ਸਾਲ ਦੀ ਹੋ ਗਈ ਹੈ ਘੋੜੀ ਤੇ ਹੁਣ ਇਹ ਪਹਿਲੀ ਵਾਰੀ ਗੱਭਣ ਹੋਈ ਹੈ 7 ਸਾਲਾਂ ਤੋਂ।
ਨਹੀਂ ਸੂਈ ਬਾਈ ਜੀ, ਬੱਚੇਦਾਨੀ ਦੀ ਕੰਡੀਸ਼ਨ ਹਾਂ ਦੱਸਦੀ ਆ, 7-8 ਸਾਲ ਉਮਰ ਹੋ ਗਈ ਆ। ਹਾਂ ਆ ਆਪਾਂ ਨੇੜੇ ਕਰੀ ਸਹਿਜ, ਆਪਾਂ ਦਿਖਾ ਦਿੰਨੇ ਆ।
ਹਾਂਜੀ
ਕਈ ਵੀਰ ਥੋੜਾ ਜਿਹਾ ਵੀਡੀਓ ਦਾ ਆ ਲੈ, ਆ ਵੇਖ ਲਓ ਦੰਦ, 7-8 ਸਾਲ ਦੀ ਉਮਰ ਹੋ ਗਈ ਘੋੜੀ ਦੀ, ਹਜੇ ਤੱਕ ਘੋੜੀ ਸੂਈ ਨਹੀਂ।
ਹਾਂਜੀ, 6-7 ਸਾਲ ਦੀ ਉਮਰ ਹੋ ਗਈ ਹੈ ਜੀ, ਹਜੇ ਤੱਕ ਸੂਈ ਨਹੀਂ ਘੋੜੀ।
ਬਿਲਕੁਲ।
ਇਹ ਪਹਿਲੀ ਵਾਰ ਹੁਣ ਗੱਭਣ ਹੋਈ ਹੈ। ਹੁਣ ਦੋ ਡਾਕਟਰਾਂ ਨੇ, ਡਾਕਟਰ ਸਾਹਿਬ ਨੇ ਵੀ ਚੈੱਕ ਕਰਤੀ ਹੈ, ਸਾਡੇ ਮੇਰੇ ਕੋਲ ਡਾਕਟਰ ਜਿਹੜਾ ਆਉਂਦਾ ਮਨਿੰਦਰ ਸਿੰਘ, ਉਹਨਾਂ ਨੇ ਵੀ ਚੈੱਕ ਕਰਤੀ ਹੈ, ਵੀ ਕਹਿੰਦੇ ਵੀ 100% ਗੱਭਣ ਹੈ ਘੋੜੀ, ਸਾਡੀ ਗਾਰੰਟੀ ਹੈ ਜੀ।
ਹਾਂਜੀ ਹਾਂ ਹਾਂਜੀ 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 ਗੱਬਣ, ਹਾਂਜੀ ਹਾਂਜੀ ਹਾਂਜੀ।
ਤੁਸੀਂ ਹੋਮਿਓਪੈਥੀ ਦਵਾਈ ਤਿਆਰ ਕਰਦੇ ਆ ਜੀ, ਮੈਨੂੰ ਲੱਗਦਾ ਵੀ ਉਹਦੇ 'ਚ ਬਾਹਲੀ ਸ਼ਕਤੀ ਹੈ ਵੀ ਜਦੋਂ ਵੀ ਉਹ ਦਵਾਈ ਸ਼ੁਰੂ ਕਰਤੀ ਨਾ, ਘੋੜੀ ਦੀਆਂ ਉਦਾਂ ਹੀ ਨਾੜਾਂ ਜਿਹੀਆਂ ਫੁੱਲਣ ਲੱਗ ਪਈਆਂ, ਤੇ ਉਦੋਂ ਤੋਂ ਹੀ ਮੈਨੂੰ ਲੱਗਦਾ ਸੀ ਵੀ ਘੋੜੀ ਦੇ ਵਿੱਚ ਕੋਈ ਨਾ ਕੋਈ ਮਤਲਬ ਗੁਣ ਪੈ ਗਿਆ।
ਹਾਂ, ਤੁਸੀਂ ਸਿੰਪਟਮ ਨੋਟ ਕਰਨ ਲੱਗ ਗਏ। ਹਾਂ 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 ਹਾਂ
ਹਾਂਜੀ ਹਾਂਜੀ, ਅਸੀਂ ਫਿਰ ਉਹ 5-4 ਦਿਨਾਂ 'ਚ ਸਾਨੂੰ ਪਤਾ ਲੱਗਣ ਲੱਗ ਪਿਆ ਵੀ ਇਹਦੇ ਵਿੱਚ ਕੋਈ ਹੈਗਾ।
ਹਾਂ, ਕੋਈ ਹੈਗੀ।
ਜਿਹੜੀ ਤੁਸੀਂ ਹੋਮਿਓਪੈਥੀ ਦਵਾਈ ਤਿਆਰ ਕਰਦੇ ਨਾ, ਉਹਦੇ 'ਚ ਮੈਨੂੰ ਜ਼ਿਆਦਾ ਲੱਗਦਾ।
ਹਾਂ ਹਾਂ ਹਾਂ, ਉਹ ਆਏ ਆ ਬਾਈ ਜੀ, ਮੈਂ ਜਿਵੇਂ ਹੁਣ ਤੁਹਾਡੇ ਕੋਲੇ ਆ ਕੇ ਚੈੱਕ ਕੀਤੀ, ਚੈੱਕ ਕਰਕੇ ਅੰਦਰ ਦੀ ਕੰਡੀਸ਼ਨ ਮੌਕੇ ਤੇ ਦਵਾਈ ਤਿਆਰ ਕਰੀਦੀ ਆ ਵੀ ਇਹਨੂੰ ਕਿਸ ਚੀਜ਼ ਦੀ ਕੀ ਅੰਦਰ ਪ੍ਰੋਬਲਮ ਆ, ਕੀ ਇਹਨੂੰ ਲੋੜ ਆ, ਰਿਕੁਆਇਰਮੈਂਟ ਦੇ ਅਕੋਰਡਿੰਗ।
ਹਾਂਜੀ, ਕਿਸ ਚੀਜ਼ ਦੀ? ਹਾਂਜੀ ਹਾਂਜੀ
ਤੁਸੀਂ ਬਹੁਤ ਵਧੀਆ ਜੱਜਮੈਂਟ ਕੀਤੀ ਆ, ਮੈਂ ਮੰਨਦਾ ਇਹ ਗੱਲ ਵੀ ਇਹ ਰਿਜ਼ਲਟ ਚਲੋ ਕਰਨ ਵਾਲਾ ਤਾਂ ਮਹਾਰਾਜ ਆ, ਪਰ ਹੋਮਿਓਪੈਥੀ ਦਾ ਰਿਜ਼ਲਟ ਇਹਦੇ 'ਚ ਬਹੁਤ ਵਧੀਆ ਮਿਲ ਰਿਹਾ ਜੀ।
ਹਾਂਜੀ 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 ਹਾਂਜੀ, ਮਤਲਬ ਅੱਡੋ ਅੱਡੀ ਘੋੜੀ ਵਾਸਤੇ ਕਰਨੀ ਪੈਂਦੀ ਦਵਾਈ ਉਹ।
ਅੱਡੋ ਅੱਡੀ ਬਿਲਕੁਲ, ਹਾਂਜੀ, ਜਿੱਦਾਂ ਦੀ ਅੰਦਰ ਦੀ ਕੰਡੀਸ਼ਨ, ਹਾਂ ਉਹ ਮੈਂ ਮੌਕੇ ਤੇ ਤਿਆਰ ਕਰਦਾ, ਤੁਹਾਡੇ ਸਾਹਮਣੇ ਮੌਕੇ ਤੇ ਆਪਾਂ ਗੱਡੀ ਤਿਆਰ ਕੀਤੀ ਉਦੋਂ।
ਤੁਸੀਂ ਆਪਦੀ ਦਵਾਈ ਤਿਆਰ ਕਰ, ਆਪਦੀ ਦਵਾਈ ਤਿਆਰ ਕਰ। ਹਾਂਜੀ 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 ਹਾਂਜੀ, ਤੇ ਮੈਨੂੰ ਉਹਦੇ 'ਚ ਵਧੀਆ ਲੱਗਿਆ ਜੀ।
ਹਾਂ ਹਾਂ, ਬਹੁਤ ਵਧੀਆ ਗੱਲ ਤੁਸੀਂ, ਹਾਂ ਬਹੁਤ ਵਧੀਆ ਤੁਸੀਂ ਪੁਆਇੰਟ ਨੋਟ ਕੀਤਾ ਜੀ ਇਹ।
ਠੀਕ ਹੈ ਜੀ, ਤੇ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਧੰਨਵਾਦ ਮਹਾਰਾਜ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਵਾਹਿਗੁਰੂ ਜੀ ਕੀ ਫਤਿਹ।
ਠੀਕ।